Haryana ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਪਹਿਲੀ ਲਿਸਟ ਕੀਤੀ ਜਾਰੀ। ਭੁਪਿੰਦਰ ਸਿੰਘ ਹੁੱਡਾ ਦੇ ਸਮੇਤ ਇਕੱਤੀ ਉਮੀਦਵਾਰਾਂ ਦਾ ਕੀਤਾ ਐਲਾਨ। ਅਠਾਈ ਮੌਜੂਦਾ ਵਿਧਾਇਕਾਂ ਨੂੰ ਮਿਲੀ ਟਿਕਟ। ਕਾਂਗਰਸ ਦੇ ਵਿੱਚ ਸ਼ਾਮਲ ਹੁੰਦਿਆਂ ਹੀ ਰੈਸਲਰ vinesh ਫੋਗਾਟ ਨੂੰ ਮਿਲੀ ਟਿਕਟ। ਜੁਲਾਨਾ ਤੋਂ ਵਿਧਾਨ ਸਭਾ ਚੋਣ ਲੜੇਗੀ vinesh. ਜੁਲਾਨਾ ਸੀਟ ਦੇ ਵਿੱਚ ਪੈਂਦਾ ਹੈ vinesh ਦੇ ਸਹੁਰਾ ਪਰਿਵਾਰ ਦਾ ਪਿੰਡ। ਰੈਸਲਰ ਬਜਰੰਗ ਪੂਨੀਆ ਨੂੰ ਕਾਂਗਰਸ ਨੇ ਦਿੱਤੀ ਵੱਡੀ ਜ਼ਿੰਮੇਵਾਰੀ। ਆਲ ਇੰਡੀਆ ਕਿਸਾਨ ਕਾਂਗਰਸ ਦੇ ਵਰਕਿੰਗ ਚੇਅਰਮੈਨ ਬਣੇ ਬਜਰੰਗ। ਹਰਿਆਣਾ ਦੇ ਜਾਖਲ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਕੀਤਾ ਚੋਣ ਪ੍ਰਚਾਰ। ਬੀਜੇਪੀ ਤੇ ਸਾਧਿਆ ਨਿਸ਼ਾਨਾ, ਕਿਹਾ ਹਰਿਆਣਾ ਨੂੰ ਡਬਲ ਨਹੀਂ ਨਵੇਂ ਇੰਜਨ ਦੀ ਲੋੜ। ਹਰਿਆਣਾ 'ਚ ਭਾਜਪਾ ਦਾ ਹੋਵੇਗਾ ਸੁਪੜਾ ਸਾਫ਼। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ, ਵੱਖ-ਵੱਖ ਵਿਭਾਗਾਂ 'ਚ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਅੱਜ ਨਿਯੁਕਤੀ ਪੱਤਰ ਦੇਣਗੇ ਮੁੱਖ ਮੰਤਰੀ ਭਗਵੰਤ ਮਾਨ। ਚੰਡੀਗੜ੍ਹ ਦੇ ਮਿਊਨਿਸਪਲ ਭਵਨ 'ਚ ਸਵੇਰੇ ਗਿਆਰਾਂ ਵਜੇ ਹੋਏਗਾ ਸਮਾਗਮ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਅਫਸਰਾਂ ਨੂੰ ਚੇਤਾਵਨੀ ਕਿ ਅੱਜ ਜੋ ਅਫਸਰ ਮੇਰੇ ਨਾਂ ਤੇ ਕਰਦੇ ਨੇ ਭ੍ਰਿਸ਼ਟਾਚਾਰ, ਸੁਧਰ ਜਾਣ, ਨਹੀਂ ਤਾਂ ਹੋਏਗਾ ਸਖਤ ਐਕਸ਼ਨ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੂੰ ਮਿਲੇ ਡਾਕਟਰ ਬਲਬੀਰ ਸਿੰਘ। ਕੇਂਦਰੀ ਮੰਤਰੀ ਦੇ ਕੋਲ ਚੁੱਕਿਆ ਪੰਜਾਬ ਦੇ ਰੁਕੇ ਹੋਏ ਫੰਡਾਂ ਦਾ ਮੁੱਦਾ। ਡਾਕਟਰ ਬਲਬੀਰ ਬੋਲੇ, ਨੱਡਾ ਨੇ ਮਸਲਾ ਹੱਲ ਕਰਨ ਦਾ ਦਿੱਤਾ ਭਰੋਸਾ। ਜੰਮੂ ਕਸ਼ਮੀਰ ਦੇ ਲਈ ਬੀਜੇਪੀ ਨੇ ਜਾਰੀ ਕੀਤਾ ਮੈਨੀਫੈਸਟੋ। ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ, ਧਾਰਾ ਤਿੰਨ ਸੌ ਸੱਤਰ ਬਣ ਚੁੱਕੀ ਹੈ ਇਤਿਹਾਸ, ਹੁਣ ਕਦੇ ਨਹੀਂ ਆਏਗੀ ਵਾਪਸ। ਵਿਕਸਿਤ ਅਤੇ ਖੁਸ਼ਹਾਲ ਜੰਮੂ ਕਸ਼ਮੀਰ ਦਾ ਵੀ ਕੀਤਾ ਵਾਅਦਾ। ਪੈਰਿਸ ਪੈਰਾ ਓਲੰਪਿਕ ਦੇ ਵਿੱਚ ਭਾਰਤ ਦੀ ਝੋਲੀ 'ਚ ਇੱਕ ਹੋਰ ਗੋਲਡ। ਹਾਈ ਜੰਪ ਦੇ ਵਿੱਚ ਪ੍ਰਵੀਨ ਕੁਮਾਰ ਨੇ ਜਿੱਤਿਆ ਸੋਨ ਤਗਮਾ। ਹੁਣ ਤੱਕ ਭਾਰਤ ਨੇ ਜਿੱਤੇ ਨੇ ਸਤਾਈ ਮੈਡਲ। ਦੇਸ਼ 'ਚ ਅੱਜ ਮਨਾਈ ਜਾ ਰਹੀ ਗਣੇਸ਼ ਚਤੁਰਥੀ, ਆਪਣੇ ਘਰਾਂ ਦੇ ਵਿੱਚ ਭਗਵਾਨ ਗਣੇਸ਼ ਦੀ ਸਥਾਪਨਾ ਕਰ ਰਹੇ ਸ਼ਰਧਾਲੂ। ਦਸ ਦਿਨ ਬਾਅਦ ਕੀਤਾ ਜਾਏਗਾ ਵਿਸਰਜਨ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਹਰਿਆਣਾ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਪਹਿਲੀ ਲਿਸਟ ਦੇ ਵਿੱਚ ਦੱਸੇ ਕਿ ਇਕੱਤੀ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। vinesh ਫੋਗਾਟ ਨੂੰ ਜੁਲਾਨਾ ਤੋਂ ਟਿਕਟ ਦਿੱਤੀ ਗਈ ਹੈ, ਤਾਂ ਭੁਪਿੰਦਰ ਸਿੰਘ ਹੁੱਡਾ ਨੂੰ ਸਾਂਪਲਾ ਤੋਂ ਟਿਕਟ ਦਿੱਤੀ ਗਈ ਹੈ, ਯਾਨੀ ਕਿ ਭੁਪਿੰਦਰ ਸਿੰਘ ਹੁੱਡਾ ਗੜੀ ਸਾਂਪਲਾ ਤੋਂ ਚੋਣ ਲੜਨਗੇ। ਤਾਂ ਗੀਤਾ ਭੁੱਕਲ ਨੂੰ ਝੱਜਰ ਤੋਂ ਟਿਕਟ ਮਿਲੀ ਹੈ। ਰਾਓ ਦਾਨ ਸਿੰਘ ਨੂੰ ਮਹਿੰਦਰਗੜ੍ਹ ਤੋਂ ਉਤਾਰਿਆ ਗਿਆ ਹੈ। ਹਰਿਆਣਾ ਕਾਂਗਰਸ ਪ੍ਰਧਾਨ ਉਦੈਭਾਨ ਨੂੰ ਹੋਡਲ ਤੋਂ ਟਿਕਟ ਮਿਲੀ ਹੈ। ਤਾਂ ਅਠਾਈ ਮੌਜੂਦਾ ਵਿਧਾਇਕ ਨੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ। ਸੋਨੀਪਤ ਤੋਂ ਸੁਰਿੰਦਰ ਪੰਵਾਰ ਨੂੰ ਟਿਕਟ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਨੇ ਜਿਸ ਵੇਲੇ vinesh ਫੋਗਾਟ ਅਤੇ ਬਜਰੰਗ ਪੁਨੀਆ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਪ੍ਰਦੀਪ ਚੌਧਰੀ ਨੂੰ ਕਾਲਕਾ ਤੋਂ ਟਿਕਟ ਮਿਲੀ ਹੈ, ਸ਼ੈਲੀ ਚੌਧਰੀ ਨੂੰ ਨਾਰਾਇਣਗੜ੍ਹ ਤੋਂ, ਇਸ ਤੋਂ ਇਲਾਵਾ ਨਾਰਾਇਣਗੜ੍ਹ ਤੋਂ ਤਾਂ ਰੇਨੂ ਬਾਲਾ ਜੋ ਐਸਸੀ ਸੀਟ ਹੈ ਉਹਨਾਂ ਨੂੰ ਸਦੋਰਾ ਤੋਂ ਟਿਕਟ ਦਿੱਤੀ ਗਈ ਹੈ, ਯਾਨੀ ਕਿ ਸਦੋਰਾ ਸੀਟ ਜਿਹੜੀ ਹੈ ਉਹ ਐਸਸੀ ਸੀਟ ਹੈ। ਬਿਸ਼ਨ ਲਾਲ ਸੈਣੀ ਰਾਦੌਰ ਤੋਂ ਟਿਕਟ ਮਿਲੀ ਹੈ। ਮੇਵਾ ਸਿੰਘ ਲਾਡਵਾ ਤੋਂ, ਰਾਮਕਰਨ ਸ਼ਾਬਾਦ ਐਸਸੀ ਸੀਟ, ਧਰਮਪਾਲ ਗੌਂਡਰ ਨੀਲੋਖੇੜੀ ਤੋਂ ਚੋਣ ਲੜਨਗੇ। ਸ਼ਮਸ਼ੇਰ ਸਿੰਘ ਗੋਂਗੀ ਅਸੰਧ ਤੋਂ, ਧਰਮ ਸਿੰਘ ਛੋਕਰ ਸਮਾਲਖਾ ਤੋਂ, ਜੈਵੀਰ ਸਿੰਘ ਖਰਖੌਦਾ ਤੋਂ, ਸੁਰਿੰਦਰ ਪਵਾਰ ਸੋਨੀਪਤ ਤੋਂ ਤਾਂ ਜਗਬੀਰ ਸਿੰਘ ਮਲਿਕ ਗੋਹਾਣਾ ਤੋਂ ਚੋਣ ਲੜਨਗੇ। ਤਾਂ ਕੁੱਲ ਮਿਲਾ ਕੇ ਬੀਜੇਪੀ ਦੇ ਵੱਲੋਂ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਗਈ ਸੀ ਸਤਾਹਠ ਉਮੀਦਵਾਰਾਂ ਦੀ, ਜਿਸ ਤੋਂ ਬਾਅਦ ਇੱਕ ਵੱਡੀ ਬਗਾਵਤ ਬੀਜੇਪੀ ਦੇ ਅੰਦਰ ਦੇਖਣ ਨੂੰ ਮਿਲੀ ਹੈ। ਪਾਰਟੀ ਪੱਧਰ ਤੇ ਬੇਹੱਦ ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਨਾਰਾਜ਼ਗੀ ਜਿਹੜੀ ਹੈ ਉਹ ਵੱਡੇ ਆਗੂਆਂ ਦੇ ਸਮੇਤ ਕਈ ਜਿਹੜੇ ਹੇਠਲੇ ਪੱਧਰ ਤੇ ਕੰਮ ਕਰਨ ਵਾਲੇ ਜਿਹੜੇ ਵਰਕਰ ਸਨ ਉਹਨਾਂ ਦੇ ਵਿੱਚ ਨਾਰਾਜ਼ਗੀ ਵੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਹੁਣ ਕਾਂਗਰਸ ਦੇ ਵੱਲੋਂ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਔਰ ਉਹਨਾਂ ਦੇ ਵੱਲੋਂ ਅਠਾਈ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਤੇ ਹੀ ਦਾਅ ਖੇਡਿਆ ਗਿਆ ਹੈ। ਲਗਾਤਾਰ ਹਰ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਸੋ ਦੱਸ ਦਈਏ ਕਿ ਹੁਣ ਇਹ ਪਹਿਲੀ ਲਿਸਟ ਜਦੋਂ ਜਾਰੀ ਹੋਈ ਹੈ ਤਾਂ ਸਭ ਦੇ ਵੱਲੋਂ ਆਪਣੇ ਨੋਮੀਨੇਸ਼ਨ ਦਾਖਲ ਕੀਤੇ ਜਾਣਗੇ ਔਰ ਪੂਰਾ ਚੋਣ ਪ੍ਰਚਾਰ ਕੀਤਾ ਜਾਏਗਾ। ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਹੁੰਗਾਰਾ ਮਿਲਿਆ ਜਾਂ ਕਹਿ ਲਈਏ ਕਿ ਪਾਰਟੀ ਜਿਹੜੀ ਹੈ ਉਸ ਨੂੰ ਮਜ਼ਬੂਤ ਕਰਨ ਦਾ ਦਾਅਵਾ ਕਰ ਰਹੇ ਨੇ vinesh ਫੋਗਾਟ ਔਰ ਬਜਰੰਗ ਪੂਨੀਆ। ਤਾਂ ਅੰਕਿਤ ਦੁਦਾਨੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। अंकित, इलेक्शन पे नजर सबकी, सभी पार्टियां पूरा जोर लगा रही, इस बीच ये उम्मीदवारों की पहली लिस्ट कांग्रेस की किस तरीके से देखा जाए?
बिल्कुल, जो कांग्रेस की पहली लिस्ट आई है, उम्मीद ये की जा रही थी कि सत्तर से ज्यादा उम्मीदवारों की पहली लिस्ट आएगी, लेकिन कांग्रेस ने कहीं ना कहीं बड़ा सेफ गेम खेला है और ये बत्तीस जो उम्मीदवार हैं उनकी लिस्ट जारी की गई है। बत्तीस में से अगर बात की जाए तो तीस ऐसे उम्मीदवार हैं जो सिटिंग विधायक हैं, अभी हाल में विधायक हैं, उन्हीं पर दोबारा से एक बार विश्वास कांग्रेस ने जताया है।
हम्म
उसमें तीस विधायकों में से अट्ठाईस जो हैं वो कांग्रेस के विधायक हैं, उनको दोबारा से टिकट से नवाजा गया है। तो वहीं बात की जाए एक विधायक, निर्दलीय विधायक धर्मपाल गोंदर को कांग्रेस का टिकट दिया गया है नीलोखेड़ी से।
हम्म
वहीं एक जननायक जनता पार्टी से विधायक टूट करके आए थे, अभी कांग्रेस में शामिल हुए थे, शाहबाद से रामकरण काला, उनको भी उम्मीदवार बनाया गया है। तो ऐसे मिलाकर के तीस उम्मीदवार ऐसे हैं जो सिटिंग विधायक हैं। दो और की बात की जाए तो उनमें एक पार्टी के प्रदेश अध्यक्ष हैं उदय भान, जो कि होडल से चुनाव लड़ते आए हैं, उनको उम्मीदवार बनाया है पार्टी ने।
हम्म
वहीं vinesh फोगाट जो कि जुलाना से, उनको उम्मीदवार बनाया गया है। तो कहीं ना कहीं बत्तीस उम्मीदवारों की लिस्ट जारी करके कांग्रेस ने ये संदेश देने की कोशिश की है कि कहीं भी कोई बगावत नहीं हो रही, क्योंकि ये सारे सिटिंग विधायक थे और इन पर कोई ज्यादा विरोध था नहीं।
हम्म
जो वहां के नए कार्यकर्ता थे उनको भी यही लगता था कि सिटिंग विधायक को ही टिकट मिलेगा, तो इसको लेकर के ज्यादा विरोध अभी देखने को मिला भी नहीं।
जी
और अब जो दूसरी और तीसरी सूची आएगी तो उसमें देखना होगा कि कांग्रेस किस तरह से मैनेज करती हुई नजर आती है, क्योंकि बीजेपी ने सड़सठ उम्मीदवारों की पहली ही लिस्ट जारी की तो हमने देखा कि विरोध के स्वर पूरे प्रदेश के अंदर सुनाई दिए, पार्टी पदाधिकारियों ने इस्तीफा दिया, लक्ष्मण नापा विधायक थे उन्होंने इस्तीफा तक दे दिया।
ਹੂੰ
तो कहीं ना कहीं अब लेकिन जो और निर्दलीय विधायक थे, तीन और निर्दलीय विधायक थे जिन्होंने कांग्रेस को समर्थन दे रखा था, अब उनको कह सकते हैं कि निराशा हाथ लगी है, क्योंकि सिटिंग विधायकों को ही अगर टिकट देना होता तो इसी लिस्ट में उनका भी नाम आ जाता, लेकिन इस लिस्ट में नाम नहीं आया।
ਠੀਕ ਹੈ। ਹੂੰ
तो अब माना यह जा रहा है वो चाहे सोमवीर सांगवान हो चरखी दादरी से, रणधीर गोलन हो पुंडरी से, तो अब यही माना जा रहा है कि उनको टिकट कांग्रेस की तरफ से नहीं दिया जाएगा।
ਹੂੰ
तो अब देखना होगा कि किस तरह से आगे की रणनीति कांग्रेस अपनाती है, लेकिन पहली लिस्ट जारी करके कहीं ना कहीं वाहवाही लूटने का काम कांग्रेस ने किया।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਅੰਕਿਤ ਤਮਾਮ ਜਾਣਕਾਰੀ ਕੇ ਲਈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਜੇਕਰ ਘੋਖ ਕੀਤੀ ਜਾਵੇ ਤਾਂ ਇਹ ਨਿਚੋੜ ਨਿਕਲਦਾ ਹੈ ਇਸ ਲਿਸਟ ਦੇ ਵਿੱਚੋਂ। ਔਰ ਹਮੇਸ਼ਾ ਤੋਂ ਹੀ ਹਾਲਾਂਕਿ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਰਿਕਾਰਡ ਦੱਸਦਾ ਹੈ ਕਿ ਕਾਂਗਰਸ ਹਮੇਸ਼ਾ ਸਭ ਤੋਂ ਲੇਟ ਬਾਅਦ ਦੇ ਵਿੱਚ ਜਿਹੜਾ ਹੈ ਆਪਣੇ ਉਮੀਦਵਾਰਾਂ ਦਾ ਨਾਵਾਂ ਦਾ ਐਲਾਨ ਕਰਦੀ ਹੈ। ਬਜਰੰਗ ਪੂਨੀਆ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕਾਂਗਰਸ ਦੇ ਵਿੱਚ ਸ਼ਾਮਲ ਹੁੰਦਿਆਂ ਹੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ, ਵੱਡੀ ਨਿਯੁਕਤੀ ਕੀਤੀ ਗਈ ਹੈ। ਆਲ ਇੰਡੀਆ ਕਿਸਾਨ ਕਾਂਗਰਸ ਦੇ ਵਰਕਿੰਗ ਚੇਅਰਮੈਨ ਬਣੇ ਨੇ, ਤਾਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਬਜਰੰਗ ਪੂਨੀਆ। ਬਜਰੰਗ ਪੂਨੀਆ ਦੇ ਨਾਲ vinesh ਫੋਗਾਟ ਵੀ ਸ਼ਾਮਲ ਹੋਏ ਨੇ। ਤਾਂ ਤਸਵੀਰਾਂ ਨੇ ਜਿੱਥੇ vinesh ਫੋਗਾਟ ਨੂੰ ਉਮੀਦਵਾਰ ਐਲਾਨ ਦਿੱਤਾ ਹੈ, ਤਾਂ ਦੂਸਰੇ ਪਾਸੇ ਬਜਰੰਗ ਪੂਨੀਆ ਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅੱਗੇ ਵਧਾਂਗੇ, ਹੋਰ ਖਬਰਾਂ ਦੇ ਵੱਲ ਰੁਖ ਕਰਦੇ ਹਾਂ। ਮੱਧ ਪ੍ਰਦੇਸ਼ ਦੇ ਜਬਲਪੁਰ ਦੇ ਵਿੱਚ ਡੀਰੇਲ ਹੋਈ ਹੈ ਟ੍ਰੇਨ। ਤਾਂ ਵੱਡੀ ਖਬਰ ਹੈ, ਪਟੜੀ ਤੋਂ ਉਤਰੇ ਨੇ ਸੋਮਨਾਥ ਐਕਸਪ੍ਰੈਸ ਦੇ ਡੱਬੇ। ਦੋ ਡੱਬੇ ਦੱਸੇ ਜਾ ਰਹੇ ਨੇ ਸੋਮਨਾਥ ਐਕਸਪ੍ਰੈਸ ਦੇ ਪਟੜੀ ਤੋਂ ਉਤਰੇ ਨੇ। ਤਾਂ ਪਲੇਟਫਾਰਮ ਤੋਂ ਦੋ ਸੌ ਮੀਟਰ ਪਹਿਲਾਂ ਹੀ ਇਹ ਡੱਬੇ ਲੱਥੇ ਨੇ। ਕਿਸੇ ਵੀ ਤਰ੍ਹਾਂ ਦੇ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਯਾਨੀ ਕਿ ਉਸ ਤੋਂ ਬਚਾ ਰਿਹਾ ਹੈ। ਪਰ ਰੋਜ਼ਾਨਾ ਦੇ ਵਾਂਗ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਅਜਿਹੀਆਂ ਛਿਟਪੁਟ ਘਟਨਾਵਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ ਜਿਹਦੇ ਇੱਕਦਮ ਤੋਂ ਜਿਹੜੇ ਯਾਤਰੀ ਹੁੰਦੇ ਨੇ ਟ੍ਰੇਨ ਦੇ ਵਿੱਚ ਬੈਠੇ ਹੋਏ, ਉਹਨਾਂ ਨੂੰ ਹਫੜਾ ਦਫੜੀ ਮਚ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਡੀਰੇਲ ਹੋਈ ਹੈ ਟ੍ਰੇਨ, ਯਾਨੀ ਕਿ ਪਟੜੀ ਤੋਂ ਉਤਰੀ ਹੈ। ਤਾਂ ਇਹ ਸੋਮਨਾਥ ਐਕਸਪ੍ਰੈਸ ਹੈ ਜਿਸ ਦੇ ਡੱਬੇ ਉਤਰੇ ਨੇ, ਪਲੇਟਫਾਰਮ ਤੋਂ ਦੋ ਸੌ ਮੀਟਰ ਪਹਿਲਾਂ ਹੀ ਇਹ ਡੱਬੇ ਲੱਥੇ ਨੇ। ਤਾਂ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ।
ਉਧਰ ਪੈਰਿਸ ਪੈਰਾ ਓਲੰਪਿਕ ਦੇ ਵਿੱਚ ਭਾਰਤ ਦੀ ਝੋਲੀ ਇੱਕ ਹੋਰ ਗੋਲਡ ਮੈਡਲ ਪਿਆ ਹੈ। ਹਾਈ ਜੰਪ ਦੇ ਵਿੱਚ ਪ੍ਰਵੀਨ ਕੁਮਾਰ ਨੇ ਦੱਸਿਆ ਕਿ ਗੋਲਡ ਮੈਡਲ ਜਿੱਤਿਆ ਹੈ। ਛੇ ਗੋਲਡ ਦੇ ਨਾਲ ਭਾਰਤ ਨੇ ਹੁਣ ਤੱਕ ਸਤਾਈ ਮੈਡਲ ਜਿੱਤ ਲਏ ਨੇ। ਮੈਡਲ ਟੈਲੀ ਤੇ ਭਾਰਤ ਸਤਾਰ੍ਹਵੇਂ ਨੰਬਰ ਤੇ ਪਹੁੰਚ ਗਿਆ ਹੈ। ਇਸ ਤਰੀਕੇ ਦੇ ਨਾਲ ਜਿਹੜੀ ਪਰਫਾਰਮੈਂਸ ਹੈ ਪੈਰਾਲੰਪਿਕ ਦੇ ਵਿੱਚ ਦਿੱਤੀ ਜਾ ਰਹੀ ਹੈ ਇਹਨਾਂ ਖਿਡਾਰੀਆਂ ਦੇ ਵੱਲੋਂ, ਜੋ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਸਰੀਰਕ ਪੱਖੋਂ ਇੱਕ ਪਾਸੇ ਤੋਂ ਜ਼ਰੂਰ ਕਮਜ਼ੋਰ ਹੋ ਸਕਦੇ ਨੇ, ਪਰ ਜਿਸ ਤਰੀਕੇ ਦੇ ਨਾਲ ਮਜ਼ਬੂਤੀ ਦੇ ਨਾਲ ਇਹਨਾਂ ਦੇ ਵੱਲੋਂ ਖੇਡਿਆ ਜਾ ਰਿਹਾ ਹੈ, ਇਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਹੌਸਲਾ ਕਿਤੇ ਵੀ ਡਿੱਗਿਆ ਨਹੀਂ ਹੈ। ਔਰ ਸੁਭਾਵਿਕ ਤੌਰ ਤੇ ਜੇਕਰ ਪੈਰਾ ਓਲੰਪਿਕ ਦੇ ਵਿੱਚ ਪਹੁੰਚੇ ਨੇ ਤਾਂ ਬੇਹੱਦ ਹੀ ਮਜ਼ਬੂਤ ਖਿਡਾਰੀ।
जो मोटिवेशनल माइंड होता है ना, वो डबल होता है मेडल के लिए। फिर नरेंद्र मोदी से बात करने के बाद आ, मतलब मैं पूरा कॉन्फिडेंस में था कि मेरे को बस अब की बार लाना है यार, लास्ट टाइम छूट गया था लेकिन यार इस बार तो ज़रूर लाना है, अब तो ज़रूर लाना है पक्का। आ, मैं बस उनको thank you बोलना चाहूँगा कि आज उनके प्यार और उनकी दुआ की वजह से आज मैंने गोल्ड मेडल जीता है।
प्रवीण ने इतिहास बनाया है और मैं इसलिए कहूँगा कि साइंस से आगे जाकर के काम किया। स्पोर्ट्स साइंस ये कहता है कि दो पॉइंट ज़ीरो आठ जो जंप लगाना, हाई जंप लगाना है, वो कम से कम उसके लिए छः फीट हाइट होनी ज़रूरी है। लेकिन प्रवीण की हाइट सिर्फ मेरे ख्याल से पाँच फीट छः इंच है सिर्फ, लेकिन इनका जुनून, इनकी मेहनत, इनका डिसिप्लिन ने आज स्पोर्ट्स साइंस को चैलेंज किया है और इन्होंने जो जंप लगाया है वो जंप नहीं था, वो उड़ान थी और वो देश के लिए गोल्ड मेडल था। वो उड़ान गोल्ड मेडल के लिए उड़ान लगाई प्रवीण ने। इनके कोच को मैं बहुत बहुत बधाई, शुभकामनाएं देता हूं।
ਉਧਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤੇ ਮੰਤਰੀ ਹਰਜੋਤ ਬੈਂਸ ਦਾ ਸਪਸ਼ਟੀਕਰਨ ਆਇਆ ਹੈ। ਉਹਨਾਂ ਕਿਹਾ ਹੈ ਕਿ ਮੇਰੀ ਅਤੇ ਮੇਰੀ ਪਤਨੀ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਬੇਬੁਨਿਆਦ ਨੇ, ਤਾਂ ਮੇਰੀ ਪਤਨੀ ਬੇਦਾਗ ਰਿਕਾਰਡ ਵਾਲੀ ਆਦਰਸ਼ ਆਈਪੀਐਸ ਹੈ। ਅਸੀਂ ਮਾਨਹਾਨੀ ਦਾ ਮੁਕੱਦਮਾ ਦਰਜ ਕਰਾਂਗੇ। ਉਹਨਾਂ ਨੇ ਕਿਹਾ ਹੈ ਮੇਰੀ ਪਤਨੀ ਇਮਾਨਦਾਰੀ ਦੀ ਮਿਸਾਲ ਹੈ, ਮੈਨੂੰ ਉਸ ਤੇ ਮਾਣ ਹੈ। ਸੱਚਾਈ ਸਾਹਮਣੇ ਲਿਆਉਣ ਦੇ ਲਈ ਹਰ ਤਰ੍ਹਾਂ ਦੀ ਜਾਂਚ ਕਰਨ ਦਾ ਹਰ ਤਰ੍ਹਾਂ ਦੀ ਜਾਂਚ ਦਾ ਸਵਾਗਤ ਹੈ। ਤਾਂ ਕੇਜਰੀਵਾਲ ਦਾ ਸਿਪਾਹੀ ਹੋਣ ਦੇ ਨਾਤੇ ਉਹਨਾਂ ਕਿਹਾ ਹੈ ਕਿ ਇਮਾਨਦਾਰੀ ਮੇਰਾ ਧਰਮ ਹੈ। ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਪਤਨੀ ਆਈਪੀਐਸ ਜੋਤੀ ਯਾਦਵ ਤੇ ਸਾਈਬਰ ਸੈੱਲ ਦੇ ਵਿੱਚ ਇੰਸਪੈਕਟਰ ਅਮਨਜੋਤ ਕੌਰ ਨੇ ਸੌ ਕਰੋੜ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਨੇ ਤੇ ਡੀਜੀਪੀ ਨੂੰ ਵੀ ਸ਼ਿਕਾਇਤ ਦਿੱਤੀ ਹੈ, ਜਿਸ ਤੇ ਹੁਣ ਖੁਦ ਮੰਤਰੀ ਹਰਜੋਤ ਬੈਂਸ ਨੇ ਸਪਸ਼ਟੀਕਰਨ ਦਿੱਤਾ ਹੈ। ਦਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਚੇਤਾਵਨੀ ਦਿੱਤੀ ਹੈ, ਭ੍ਰਿਸ਼ਟ ਅਫਸਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ। ਤਾਂ ਮੇਰੇ ਨਾਂ ਤੇ ਉਹਨਾਂ ਕਿਹਾ ਹੈ ਕਿ ਭ੍ਰਿਸ਼ਟਾਚਾਰ ਕਰਨ ਵਾਲੇ ਸੁਧਰ ਜਾਣ। ਕੁਝ ਅਫਸਰ ਮੇਰੇ ਨਾਂ ਤੇ ਭ੍ਰਿਸ਼ਟਾਚਾਰ ਕਰ ਰਹੇ ਨੇ, ਰਿਸ਼ਵਤ ਮੰਗ ਕੇ ਕਹਿੰਦੇ ਨੇ ਕਿ ਪੈਸਾ ਉੱਪਰ ਤੱਕ ਪਹੁੰਚਦਾ ਹੈ। ਮੋਹਾਲੀ ਦੇ ਨਿਆਗਾਉਂ ਤੇ ਈਓ ਅਤੇ ਤਹਿਸੀਲਦਾਰ ਤੇ ਇਲਜ਼ਾਮ ਲਗਾਏ ਗਏ ਨੇ, ਸੁਧਰ ਜਾਓ ਨਹੀਂ ਤਾਂ ਸਖਤ ਐਕਸ਼ਨ ਹੋਏਗਾ। ਪੁਰਾਣੀਆਂ ਸਰਕਾਰਾਂ ਦੇ ਵੇਲੇ ਤੋਂ ਅਫਸਰਾਂ ਦੀ ਆਦਤ ਵਿਗੜੀ ਹੈ ਔਰ ਕੋਈ ਵੀ ਪੈਸੇ ਮੰਗੇ ਤਾਂ ਮੈਨੂੰ ਤੁਰੰਤ ਸੂਚਿਤ ਕਰੋ, ਉਹਨਾਂ ਨੇ ਕਿਹਾ।
ਫੜਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਉਧਰ ਮੁੱਖ ਮੰਤਰੀ ਮਾਨ ਨੇ ਬੀਜੇਪੀ ਤੇ ਨਿਸ਼ਾਨੇ ਸਾਧੇ ਨੇ। ਹਰਿਆਣਾ ਵਿੱਚ ਦਸ ਸਾਲ ਰਹੀ ਡਬਲ ਇੰਜਨ ਦੀ ਸਰਕਾਰ। ਉਹਨਾਂ ਕਿਹਾ, ਹਰਿਆਣਾ ਨੂੰ ਡਬਲ ਇੰਜਨ ਨਹੀਂ ਬਲਕਿ ਨਵੇਂ ਇੰਜਨ ਦੀ ਲੋੜ ਹੈ। ਨੰਦਾ ਦੀ ਸਿੱਖਿਆ ਦੇ ਨਾਲ ਨਹੀਂ ਬਦਲਦਾ ਕੁੜੀ ਦਾ ਸੁਭਾਅ। ਉਹਨਾਂ ਨੇ ਕਿਹਾ, ਇੱਕ ਦੀ ਥਾਂ ਤੇ ਪੰਜ ਵੋਟਾਂ ਪੰਜ ਨੂੰ ਵੋਟਾਂ ਪਵਾ ਕੇ ਨਤੀਜਾ ਨਹੀਂ ਬਦਲੇਗਾ।
ਇਹ ਮੋਦੀ ਸਾਹਿਬ ਕਹਿੰਦੇ ਆ, ਜਿੱਥੇ ਜਾਂਦੇ ਉੱਥੇ ਕਹਿੰਦੇ ਆ ਡਬਲ ਇੰਜਨ ਕੀ ਸਰਕਾਰ ਚਾਹੀਏ। ਹਰਿਆਣੇ 'ਚ ਵੀ ਬਣਾਤੀ ਸੀ ਪਿਛਲੇ ਦਸ ਸਾਲ ਤੋਂ ਡਬਲ ਇੰਜਨ। ਆ ਦੋ ਡੇਢ ਕੁ ਮਹੀਨਾ ਪਹਿਲਾਂ ਇੱਕ ਇੰਜਨ ਖਰਾਬ ਹੋ ਗਿਆ ਖੱਟਰ, ਉਹਦੀ ਥਾਂ ਤੇ ਨਵਾਂ ਹੋਰ ਇੰਜਨ ਲਾਤਾ ਇੱਕ, ਉਹ ਵੀ ਕੋਲੇ ਵਾਲਾ ਹੀ ਹੈ। ਦੋਸਤੋ, ਦੇਸ਼ ਨੂੰ ਡਬਲ ਇੰਜਨ ਦੀ ਲੋੜ ਨਹੀਂ, ਦੇਸ਼ ਨੂੰ ਨਵੇਂ ਇੰਜਨ ਦੀ ਲੋੜ ਹੈ, ਨਵੇਂ ਇੰਜਨ ਦੀ। ਬਸ ਡਰਦੇ ਨੇ ਇਸ ਗੱਲੋਂ ਕਿਉਂਕਿ ਭਾਜਪਾ ਦਾ ਸੂਪੜਾ ਸਾਫ਼ ਹੋਣ ਲੱਗਿਆ ਹੁਣ ਇੱਥੋਂ ਹਰਿਆਣੇ ਚੋਂ। ਡਰੀ ਜਾਂਦੇ ਆ ਹੁਣ, ਕਦੇ ਕਹਿੰਦੇ ਦੋ ਤਰੀਕ ਵਧਾ ਕੇ ਦੇਖ ਲਈਏ, ਤਿੰਨ ਚਾਰ ਦਿਨ ਵਧਾ ਕੇ ਦੇਖ ਲਈਏ। ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਵੀਰੋ। ਕੁੜੀ ਦਾ ਸੁਭਾਅ ਜਿਹਾ ਜਿਹਾ ਹੁੰਦਾ, ਨੰਦਾਂ ਵਾਲੀ ਸਿੱਖਿਆ ਨਾਲ ਬਦਲਦਾ ਨਹੀਂ ਹੈਗਾ। ਚਾਹੇ ਇੱਕ ਤਰੀਕ ਨੂੰ ਪਵਾ ਲਓ, ਚਾਹੇ ਪੰਜ ਤਰੀਕ ਨੂੰ ਪਵਾ ਲਓ, ਹਾਰਨਾ ਹੀ ਹਾਰਨਾ। ਬੀਜੇਪੀ ਦਾ ਸੂਪੜਾ ਸਾਫ਼ ਹੋਣੇ ਹੋਣਾ ਇੱਥੇ।
ਅੱਗੇ ਵਧਦੇ ਹਾਂ। ਉਧਰ ਜੰਮੂ ਕਸ਼ਮੀਰ ਦੇ ਲਈ ਬੀਜੇਪੀ ਨੇ ਮੈਨੀਫੈਸਟੋ ਜਾਰੀ ਕੀਤਾ ਹੈ। ਅਮਿਤ ਸ਼ਾਹ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ। ਤਾਂ ਧਾਰਾ ਤਿੰਨ ਸੌ ਸੱਤਰ ਨੂੰ ਲੈ ਕੇ ਉਹਨਾਂ ਕਿਹਾ ਕਿ ਹੁਣ ਧਾਰਾ ਤਿੰਨ ਸੌ ਸੱਤਰ ਇਤਿਹਾਸ ਬਣ ਚੁੱਕੀ ਹੈ। ਧਾਰਾ ਤਿੰਨ ਸੌ ਸੱਤਰ ਹੁਣ ਕਦੇ ਮੁੜ ਕੇ ਨਹੀਂ ਆਏਗੀ ਔਰ ਤਿੰਨ ਸੌ ਸੱਤਰ ਵੱਖਵਾਦ ਨੂੰ ਵਧਾਵਾ ਦਿੰਦੀ ਸੀ, ਉਹਨਾਂ ਕਿਹਾ ਹੈ। ਅੱਤਵਾਦ ਨੂੰ ਹਮੇਸ਼ਾ ਲਈ ਖਤਮ ਕਰਾਂਗੇ, ਵਿਕਸਿਤ ਤੇ ਖੁਸ਼ਹਾਲ ਜੰਮੂ ਕਸ਼ਮੀਰ ਦਾ ਵਾਅਦਾ ਕੀਤਾ। ਇਸ ਤੋਂ ਇਲਾਵਾ ਅਮਿਤ ਸ਼ਾਹ ਨੇ ਰੋਜ਼ਗਾਰ ਦੇ ਪੰਜ ਲੱਖ ਮੌਕੇ ਪੈਦਾ ਕਰਨ ਦਾ ਦਾਅਵਾ ਕੀਤਾ।
एक जमाने में धारा तीन सौ सत्तर की परछाई में यहां पर अलगाववाद, अलगाववादियों की मांगे, हुर्रियत जैसे संगठन और हुर्रियत जैसे संगठनों के नतमस्तक होती हुई सरकारें हमने देखी थी। ये दस साल के अंदर आज धारा तीन सौ सत्तर और पैंतीस ए पास्ट बन गया है, वो हमारे संविधान का हिस्सा नहीं है। इसका पूरे भारत और जम्मू कश्मीर की जनता को आनंद। यहां जो शांति, विकास और सामाजिक न्याय जमीन पर उतरने का काम हुआ है, इसका मूल कारण नरेंद्र मोदी जी का एक ऐतिहासिक फैसला पांच अगस्त दो हज़ार उन्नीस को धारा तीन सौ सत्तर को समाप्त करने। पूरे देश को स्पष्ट कर देना चाहता हूं, धारा तीन सौ सत्तर इतिहास बन चुकी है, वो कभी लौटकर नहीं आने सकती, हम आने भी नहीं।
ਉਧਰ ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਕ ਦਿੱਤੀ ਹੈ। ਅਮਨ ਅਰੋੜਾ ਦੇ ਵੱਲੋਂ ਗਿੱਦੜਬਾਹਾ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਵੱਖ-ਵੱਖ ਪਿੰਡਾਂ 'ਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ। ਬਾਰਾਂ ਕਰੋੜ ਦੀ ਲਾਗਤ ਦੇ ਨਾਲ ਦੱਸਦੇ ਕਿ ਵਿਕਾਸ ਕਾਰਜ ਸ਼ੁਰੂ ਕੀਤੇ ਗਏ। ਸ਼ਹਿਰ ਦੀ ਸੀਵਰੇਜ ਸਮੱਸਿਆ ਦਾ ਜਲਦ ਹੱਲ ਕਰਾਂਗੇ, ਅਮਨ ਅਰੋੜਾ ਨੇ ਕਿਹਾ। ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ ਇੰਚਾਰਜ ਲਗਾਏ ਗਏ ਨੇ ਅਮਨ ਅਰੋੜਾ।
ਜਿਨ੍ਹਾਂ ਨੇ ਉਹ ਅੜੇ ਹੋਏ ਕੰਮ ਸਾਡੇ।
ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਬਣੀ ਹੈ, ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਹ ਕੰਮ ਚੱਲ ਰਹੇ ਨੇ। ਅੱਜ ਗਿੱਦੜਬਾਹਾ ਹਲਕੇ ਦੇ ਉਨੱਤੀ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਆਇਆ, ਜਿਹਦੇ ਵਿੱਚ ਬਾਰਾਂ ਕਰੋੜ ਦੀ ਲਾਗਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਚੱਲ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਬਾਕੀ ਕੰਮ ਵੀ ਨੇ ਜਿਹੜੇ ਉਹ ਚੱਲਣਗੇ। ਸੋ ਬੇਸਿਕਲੀ ਤਾਂ ਅੱਜ ਬਾਰਾਂ ਕਰੋੜ ਦੇ ਵਿਕਾਸ ਦੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਦੇ ਲਈ ਗਿੱਦੜਬਾਹਾ ਹਲਕੇ ਦੇ ਵਿੱਚ ਆਇਆ। ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ, ਸਰਕਾਰ ਵੱਲੋਂ ਡਿਊਟੀ ਲੱਗੀ। ਕੰਮ ਪਹਿਲਾਂ ਵੀ ਚੱਲ ਰਹੇ ਸੀਗੇ, ਪਰ ਹਾਂ ਡੈਫੀਨਿਟਲੀ ਜਿਵੇਂ ਤੁਹਾਨੂੰ ਕਿਹਾ ਵੀ ਪੋਲੀਟੀਕਲ ਐਕਟੀਵਿਟੀ ਜਿਹੜੀ ਵੱਧ ਜਾਂਦੀ ਹੁੰਦੀ ਹੈ, ਉਹਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਨਾਲ ਅਸੀਂ ਐਸਟੀਮੇਟ ਲਵਾ ਕੇ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ।
ਅੱਗੇ ਵਧਾਂਗੇ। ਉਧਰ ਕੇਂਦਰੀ ਸਿਹਤ ਮੰਤਰੀ ਨੂੰ ਮਿਲੇ ਨੇ ਡਾਕਟਰ ਬਲਬੀਰ ਸਿੰਘ। ਜੇਪੀ ਨੱਡਾ ਦੇ ਨਾਲ ਮੁਲਾਕਾਤ ਕੀਤੀ ਹੈ ਪੰਜਾਬ ਦੇ ਸਿਹਤ ਮੰਤਰੀ ਨੇ। ਪੰਜਾਬ ਦੇ ਫੰਡਾਂ ਦਾ ਮੁੱਦਾ ਚੁੱਕਿਆ ਹੈ। ਪੰਜਾਬ ਦੇ ਰੁਕੇ ਹੋਏ ਫੰਡ ਜਾਰੀ ਕਰਨ ਦੀ ਉਹਨਾਂ ਨੇ ਮੰਗ ਕੀਤੀ ਹੈ। ਐਨਐਚਐਮ ਦੇ ਫੰਡ ਵੀ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਆਰਡੀਐਫ ਤੋਂ ਇਲਾਵਾ ਹੋਰ ਫੰਡ ਰੋਕੇ ਜਾਣ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਮੁਲਾਕਾਤਾਂ ਕੇਂਦਰ ਦੇ ਨਾਲ ਕੀਤੀਆਂ ਜਾਂਦੀਆਂ ਨੇ ਔਰ ਮੰਗ ਰੱਖੀ ਜਾਂਦੀ।
ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਾਹਿਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ 'ਚ ਬੈਠ ਕੇ ਮਿਲ ਕੇ ਇਹ ਸਾਰੇ ਸੌਰਟ ਆਊਟ ਕਰ ਲਓ। And he is very keen ਜੀ। ਸਾਡੇ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਹੈ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ, ਉਹਨਾਂ ਦੇ ਵੀ ਦੋ ਸੌ ਦੋ ਸੌ ਕਰੋੜ ਤੋਂ ਵੱਧ ਦੇ ਪੈਸੇ ਆ ਜੀ, ਜਿਹੜੇ ਇੰਸ਼ੋਰੈਂਸ ਵਾਲੇ ਹੁੰਦੇ ਆ, ਜਿਹਦੇ ਵਿੱਚ ਤੁਹਾਡੇ ਅ, ਪੱਤਰਕਾਰ ਭਰਾਵਾਂ ਦੇ ਵੀ ਆ ਜੀ, ਜਿਹੜੇ ਅ, ਜਿਹਨੂੰ ਆਪਾਂ ਆਯੁਸ਼ਮਾਨ ਭਾਰਤ, ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ, ਉਹਦੇ ਵੀ ਪੈਸੇ ਸੀਗੇ। ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਲਡ ਪ੍ਰੋਜੈਕਟ ਸੀਗੇ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਅ, ਕਿਹਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਅ, ਇਹਨਾਂ ਨੂੰ ਸਾਰੇ ਨੂੰ ਇਸ਼ੂਜ਼ ਨੂੰ ਸੌਰਟ ਆਊਟ ਕਰੋ।
ਅੱਗੇ ਵਧਾਂਗੇ। ਉਧਰ ਸ਼ਰਾਰਤੀ ਅਨਸਰਾਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ। ਲੁਧਿਆਣਾ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਦੇ ਨਾਲ ਇਹ ਠੱਗੀ ਕਰਦੇ ਸਨ। ਮੁਲਜ਼ਮਾਂ ਤੋਂ ਇੱਕ ਕਰੋੜ ਤੋਂ ਵੱਧ ਰੁਪਏ ਦੇ ਜਿਹੜੀ ਰਕਮ ਹੈ ਉਹ ਬਰਾਮਦ ਹੋਈ ਹੈ। ਤਾਂ ਕੁੱਲ ਮਿਲਾ ਕੇ ਇਹ ਵੱਡੀ ਅਹਿਮ ਕਹਿ ਸਕਦੇ ਆ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਝਾਂਸੇ 'ਚ ਲਿਆ ਜਾਂਦਾ ਹੈ, ਤਾਂ ਕਾਰਵਾਈ ਕੀਤੀ ਹੈ ਪੁਲਿਸ ਨੇ ਸ਼ਰਾਰਤੀ ਅਨਸਰਾਂ ਦੇ ਖਿਲਾਫ। ਲੁਧਿਆਣਾ ਪੁਲਿਸ ਨੇ ਇਹ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਖਬਰ ਸੰਗਰੂਰ ਤੋਂ ਹੈ, ਜਿੱਥੋਂ ਦੇ ਲੌਂਗੋਵਾਲ ਦੇ ਵਿੱਚ ਨਸ਼ੇ ਦੇ ਖਿਲਾਫ ਔਰਤਾਂ ਡਟ ਗਈਆਂ ਨੇ। ਨਸ਼ਾ ਤਸਕਰਾਂ ਦੇ ਖਿਲਾਫ ਡੰਡੇ ਲੈ ਕੇ ਸੜਕ ਤੇ ਪਹਿਰਾ ਦੇ ਰਹੀਆਂ ਨੇ ਔਰਤਾਂ। ਸੜਕ ਜਾਮ ਕਰਕੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਮੰਗੀ ਹੈ। ਬੱਚਿਆਂ ਤੋਂ ਨਸ਼ਾ ਤਸਕਰੀ ਕਰਵਾਉਂਦੇ ਨੇ ਨਸ਼ਾ ਵੇਚਣ ਵਾਲੇ, ਔਰਤਾਂ ਨੇ ਕਿਹਾ ਹੈ। ਇਲਾਕੇ 'ਚ ਇੱਕ ਮਹੀਨੇ 'ਚ ਨਸ਼ੇ ਕਾਰਨ ਚਾਰ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਔਰਤਾਂ ਨੇ ਖੁਦ ਇਹ ਬੀੜਾ ਚੁੱਕਿਆ।
ਕੀ ਦਿੱਕਤ ਆ ਰਹੀ ਹੈ?
ਇਹ ਨਾ ਸਾਨੂੰ ਦਿੱਕਤ ਆ ਰਹੀ ਹੈ ਕਿ ਚੋਰੀਆਂ ਕਰਦੇ ਨੇਗੇ। ਜਦ ਪੁਲਿਸ ਆ ਜਾਂਦੀ, ਕੋਠਿਆਂ ਤੇ ਚੜ੍ਹ ਜਾਂਦੇ ਨੇ। ਸਾਡੇ ਕੁੜੀਆਂ ਮੁਟਿਆਰਾਂ ਨੇ ਕੋਠੇ ਤੇ ਚੜ੍ਹ ਕੇ ਬਾਹਰ ਖੋਲਦੇ ਨੇਗੇ।
ਹੂੰ
ਫਿਰ
ਹੂੰ
ਇਸ ਇਸ ਕਾਨੂੰਨੀ ਕਾਰਵਾਈ ਦਾ ਹੱਲ ਬਣਨਾ ਚਾਹੀਦਾ ਕੋਈ।
ਹੂੰ ਕਿੰਨੇ ਕੁ ਲੋਕ ਨੇ, ਕੌਣ ਨਸ਼ਾ ਵੇਚਦਾ ਹੈਗਾ ਪਤਾ?
ਨਸ਼ੇ ਵਾਲੇ ਵਾਧੂ ਨੇ ਜੀ। ਸਾ ਨਾ ਜੀ ਨਾ, ਕੁਛ ਨਹੀਂ ਕਾਰਵਾਈ।
ਪੁਲਿਸ ਕਾਰਵਾਈ ਨਹੀਂ ਕਰਦੀ? ਹਾਂ, ਹੁਣ ਤੁਹਾਨੂੰ ਕਿਉਂ ਬੈਠਣਾ ਪੈ ਗਿਆ?
ਸਾਨੂੰ ਬੈਠਣਾ ਪੈ ਗਿਆ ਫਿਰ। ਇਨਸਾਨ ਬੰਦੇ ਤਾਂ ਕੋਈ ਕੰਮ ਨਹੀਂ, ਉੱਤਾ ਨਹੀਂ ਚੱਕਦੇ ਹੈਗੇ, ਉਹ ਵਿੱਚ ਵੇਚਦੇ ਨੇ ਉਹ।
ਹੂੰ ਅੱਜ ਕਿੰਨੇ ਲੋਕਾਂ ਨੂੰ ਫੜਾਇਆ ਤੁਸੀਂ?
ਅੱਜ ਅਸੀਂ ਚਾਰ ਲੋਕਾਂ ਨੂੰ ਫੜਾਤਾ ਜੀ।
ਠੀਕ ਹੈ।
ਅਸੀਂ ਨੇ ਭੱਜ ਕੇ ਫੜਾਇਆ ਜੀ, ਫੋਨ ਕਰਿਆ ਪੁਲਿਸ ਵਾਲਿਆਂ ਨੂੰ ਜੀ ਅਸੀਂ।
ਹੂੰ
ਸਾਡੇ ਨਸ਼ਾ ਬਹੁਤ ਵਿਕ ਰਿਹਾ ਹੈਗਾ।
ਹੂੰ
ਚਿੱਟਾ ਵਿਕਦਾ ਇੱਥੇ, ਟੀਕੇ ਵਿਕਦੇ ਨੇ ਤੇ ਸਿਗਨੇਚਰ ਕਹਿੰਦੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਵਿਕਦੇ ਨੇ।
ਹਾਂ ਹਾਂ ਹਾਂ।
ਨਿੱਕੇ ਨਿੱਕੇ ਜਵਾਕ ਵੀ ਵੇਚਦੇ ਨੇ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ।
ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆ ਸਾਡੇ ਜਦੋਂ ਪੁਲਿਸ ਆ ਜਾਂਦੀ ਹੈ, ਇੱਥੇ ਘਰਾਂ 'ਚ ਵੜਦੇ ਨੇਗੇ।
ਠੀਕ ਹੈ।
ਹਾਂਜੀ, ਕੋਈ ਕਿਸੇ ਦੇ ਕੋਈ ਐਲ ਸੀ ਡੀ ਮੂਹਰੇ ਹੋ ਗਈ, ਐਲ ਸੀ ਡੀ ਲਾ ਲੈਂਦੇ ਨੇ।
ਹਾਂ
ਕਿਸੇ ਦੇ ਸਿਲੰਡਰ ਮਿਲ ਗਿਆ, ਸਿਲੰਡਰ ਲਾ ਲੈਂਦੇ ਨੇ।
ਹਾਂ
ਸਭ ਐਂ ਕਰਦੇ ਨੇ, ਚਿੱਟੇ ਬੱਲੇ ਪੀਂਦੇ ਨੇ ਜਿਹੜੇ, ਨਸ਼ੇ ਟੀਕੇ ਕ ਲਾਉਂਦੇ ਨੇ ਸਾਰੇ। ਅੱਜ ਅਸੀਂ ਚਾਰ ਜਣੇ ਫੜਾਏ ਨੇ, ਦੋ ਦੇ ਟੀਕੇ ਲੱਗੇ ਹੋਏ ਸੀ, ਉਹ ਫੜਾਏ ਨੇ।
ਠੀਕ ਹੈ। ਹੂੰ ਔਰਤਾਂ ਨੂੰ ਕਿਉਂ ਬੈਠਣਾ ਪਿਆ ਫਿਰ ਆ ਕੇ?
ਇੱਥੇ ਉੱਤਾ ਕੋਈ ਨਹੀਂ ਚੱਕਦੇ, ਨਾ ਤਾਂ ਕੋਈ ਪੁਲਿਸ ਸੁਣਦੀ ਹੈ ਸਾਡੀ, ਨਾ ਕੋਈ ਬੰਦੇ ਸੁਣਦੇ ਨੇਗੇ, ਵੀ ਬੰਦਿਆਂ ਦੇ ਕਹੇ ਤੋਂ ਕਿਹੜਾ ਹਟਦੇ ਨੇ।
ਹਾਂ ਹਾਂ
ਹੁਣ ਅਸੀਂ ਅੱਕ ਕੇ ਬੁੜੀਆਂ ਨੇ ਉੱਤਾ ਚੱਕਿਆ ਗਾ।
ਹੂੰ
ਹੁਣ ਵੀ ਜਿਹੜੇ ਵੇਚਦੇ ਨੇ, ਹੁਣ ਵੀ ਐਂ ਕਹਿ ਦੇਣਗੇ, ਕਿੰਨੇ ਕੁ ਦਿਨ ਧਰਨਾ ਲਾ ਲੈਣਗੀਆਂ, ਕੀ ਕਰ ਲੈਣਗੀਆਂ ਸਾਡਾ, ਐਂ ਬੋਲ ਕੇ ਲੰਘਦੇ ਨੇ ਜਿਹੜੇ ਵੇਚਦੇ।
ਹਾਂ ਹਾਂ।
ਹੁਣ ਗੱਲ ਕਰਦੇ ਹਾਂ ਸਮਰਾਲਾ ਦੇ ਪਿੰਡ ਸ਼ਮਸਤਪੁਰ ਦੀ, ਜਿੱਥੋਂ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਿਨਾਂ ਅਧਿਆਪਕਾਂ ਦੇ ਹੀ ਚੱਲ ਰਿਹਾ ਹੈ। ਅੱਠਵੀਂ ਤੱਕ ਦੇ ਇਸ ਸਮਾਰਟ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਇੱਕ ਵੀ ਪੱਕਾ ਟੀਚਰ ਨਹੀਂ ਹੈ। ਸਕੂਲ ਦੇ ਵਿੱਚ ਪੰਜਾਹ ਦੇ ਕਰੀਬ ਬੱਚੇ ਨੇ ਜੋ ਹਰ ਦਿਨ ਕਲਾਸਰੂਮ 'ਚ ਪਹੁੰਚਦੇ ਨੇ, ਫਿਰ ਇਸੇ ਤਰ੍ਹਾਂ ਖੁਦ ਹੀ ਪੜ੍ਹ ਕੇ ਵਾਪਸ ਚਲੇ ਜਾਂਦੇ ਨੇ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਕੁਝ ਸਮਾਂ ਪਹਿਲਾਂ ਡੈਪੂਟੇਸ਼ਨ 'ਚ ਟੀਚਰ ਲਗਾਇਆ, ਉਹ ਵੀ ਡਿਊਟੀ ਤੋਂ ਗੈਰ ਹਾਜ਼ਰ ਰਹਿੰਦਾ ਹੈ, ਜਿਸ ਦੇ ਕਾਰਨ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ। ਪਿੰਡ ਦੇ ਲੋਕਾਂ ਨੇ ਜਦੋਂ ਸਿੱਖਿਆ ਵਿਭਾਗ ਦਾ ਵਿਰੋਧ ਕੀਤਾ ਤਾਂ ਫਿਰ ਬਲਾਕ ਸਿੱਖਿਆ ਅਫਸਰ ਨੇ ਐਮਰਜੈਂਸੀ 'ਚ ਇੱਕ ਆਰਜੀ ਜਿਹੜਾ ਅਧਿਆਪਕ ਹੈ ਉਹ ਭੇਜਿਆ ਹੈ। ਪਰ ਲੋਕਾਂ ਦਾ ਕਹਿਣਾ ਹੈ ਕਿ ਪੰਜਾਹ ਬੱਚਿਆਂ ਨੂੰ ਪੜ੍ਹਾਉਣਾ ਤੇ ਫਿਰ ਉਹਨਾਂ ਦੇ ਲਈ ਮਿਡ ਡੇ ਮੀਲ ਦਾ ਪ੍ਰਬੰਧ ਕਰਨਾ ਇੱਕ ਅਧਿਆਪਕ ਦੇ ਵੱਸ ਦੀ ਗੱਲ ਨਹੀਂ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ। ਫਿਰ ਕੱਲ੍ਹ ਨੂੰ ਸਾਨੂੰ ਇਹ ਨਾ ਕਿ ਉਹ ਵੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਹਾਂ ਦੁਬਾਰਾ ਵੀ ਸਾਡੇ ਸਕੂਲ 'ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ।
ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ। ਇਸ ਤੋਂ ਪਹਿਲਾਂ ਵੀ ਅੱਠ ਨੌ ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ, ਪੜ੍ਹਾਉਂਦੀ ਰਹੀ ਆ, ਉਹਦੀ ਸ਼ਾਦੀ ਹੋ ਗਈ। ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ। ਅਸੀਂ ਮਜਬੂਰ ਹਾਂ ਇਸ ਸਕੂਲ ਨੂੰ ਬੰਦ ਕਰਨ ਲਈ। ਹਾਲਾਂਕਿ ਇਸ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ, ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ, ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲ੍ਹਣ ਲਈ ਤਿਆਰ ਬਰ ਤਿਆਰ।
ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਇੱਥੇ ਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਮੇਰੀ ਨਾਲ ਬੀ ਐਲ ਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ ਤਿੰਨ ਦਿਨ ਹੋਏ ਨੇ ਮੈਨੂੰ ਇੱਥੇ।
ਅੱਗੇ ਵਧਦੇ ਹਾਂ ਤਾਂ ਦੇਸ਼ ਭਰ ਦੇ ਵਿੱਚ ਅੱਜ ਗਣੇਸ਼ ਚਤੁਰਥੀ ਦੀ ਧੂਮ ਹੈ ਔਰ ਗਣਪਤੀ ਦੀ ਮੂਰਤੀ ਨੂੰ ਘਰਾਂ ਦੇ ਵਿੱਚ ਵਿਰਾਜਮਾਨ ਕਰ ਰਹੇ ਨੇ ਸ਼ਰਧਾਲੂ। ਜਗ੍ਹਾ ਜਗ੍ਹਾ ਦੇ ਵਿੱਚ ਦੱਸ ਦਈਏ ਕਿ ਜਗ੍ਹਾ ਜਗ੍ਹਾ ਤੇ ਸਜਣ ਲੱਗੇ ਨੇ ਗਣੇਸ਼ ਉਤਸਵ ਦੇ ਪੰਡਾਲ ਔਰ ਦਸ ਦਸ ਦਿਨਾਂ ਤੱਕ ਦਸ ਦਿਨਾਂ ਤੱਕ ਪੂਰਾ ਇਹ ਗਣੇਸ਼ ਉਤਸਵ ਚੱਲੇਗਾ। ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਬਾਲੀਵੁੱਡ ਸੈਲਬਸ ਵੀ ਦੱਸ ਦਈਏ ਕਿ ਗਣੇਸ਼ ਉਤਸਵ ਮਨਾ ਰਹੇ ਨੇ। ਖਾਸ ਤੌਰ ਤੇ ਮੁੰਬਈ ਦਾ ਜ਼ਿਕਰ ਕੀਤਾ ਜਾਵੇ ਤਾਂ ਬੇਹੱਦ ਵੱਡੇ ਪੱਧਰ ਤੇ ਇਹ ਉਤਸਵ ਮਨਾਇਆ ਜਾਂਦਾ ਹੈ। ਸਿੱਧੀ ਵਿਨਾਇਕ ਮੰਦਰ ਦੇ ਵਿੱਚ ਵੀ ਆਰਤੀ।
हर साल की तरह मैं सुपर एक्साइटेड हूँ, क्योंकि जब भी बापा आते हैं तो एक अलग ही पॉजिटिव वाइब्रेशन शुरू हो जाती है। घर मर घर पर भी इतनी सारी तैयारियां होती है और अयान अब बड़ा, मतलब जब जब से छोटा है, आप लोग देख ही रहे हो कि ये भी बहुत एक्साइटेड रहता है गणपति बाप्पा को लाने के लिए। तो बस अब उनको घर ले जाएंगे, तीन दिन अभी वो मेरे घर पर रहेंगे, उनकी खूब सेवा करेंगे और धूमधाम से गणेश उत्सव मनाएंगे।
भगवान से मांगा था कि एक्सटेंशन मिल जाए, लाफ्टर शेफ को एक्सटेंशन मिल गया, हम बहुत खुश हैं। बप्पा हमारे लिए खुशियां लेकर आए हैं।
भारती जी, भारती, आपके लिए गणपति बप्पा आपके लिए क्या है?
हाँ जी, मेरे लिए गोला है मेरा।
आपके लिए गणपति बप्पा क्या है?
मतलब जितने मर्जी बड़े आप गणपति देख लो, आपको बच्चे ही लगेंगे। और मैं बड़ी इमोशनल हो जाती हूँ, बड़े बेबी वाले बाल गणेश लेके जा रहे हैं। आज गोला तीन साल का हो गया, ती, तीसरा साल लेने आया है। और बस आप सब हेल्दी रहो, खुश रहो, गणपति बप्पा मोरिया।
ਅੱਗੇ ਵਧਾਂਗੇ, ਉਧਰ ਬਾਬਾ ਰਾਮ ਸਿੰਘ ਗੰਡੂਆ ਵਾਲਿਆਂ ਦੇ ਜਨਮ ਦਿਵਸ ਦੇ ਮੌਕੇ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਗੁਰਦੁਆਰਾ ਦੁਫੇੜਾ ਸਾਹਿਬ ਪਹੁੰਚੇ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਰਾਜਸੀ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਵੀ ਪਹੁੰਚੇ। ਦੱਸ ਦਈਏ ਕਿ ਇਸ ਮੌਕੇ ਕ੍ਰਿਕਟਰ ਯੁਵਰਾਜ ਸਿੰਘ ਨੇ ਵੀ ਸ਼ਮੂਲੀਅਤ ਜਿਹੜੀ ਹੈ ਉਹ ਦਿਖਾਈ ਹੈ ਔਰ ਤਸਵੀਰਾਂ ਉਸ ਮੌਕੇ ਦੀਆਂ ਸਾਹਮਣੇ ਆਈਆਂ।
ਹਾਂਜੀ, ਸੰਤ ਬਾਬਾ ਰਾਮ ਸਿੰਘ ਦਾ ਜਨਮ ਦਿਨ ਹੈ ਅੱਜ ਤੇ ਸ- ਸਾਡੇ ਲਈ ਬਾਬਾ ਜੀ ਹਾਲੇ ਵੀ ਇੱਥੇ ਹੀ ਨੇ ਤੇ ਸਾਡੇ ਤੇ ਕਿਰਪਾ ਕਰਨ, ਕਿੰਦਾ ਦੀਦੀ ਤੇ ਕਿਰਪਾ ਕਰਨ ਤੇ ਜਿੰਨੀ ਵੀ ਸੰਗਤ ਹੈ ਸਾਰਿਆਂ ਦਾ ਪਿਆਰ ਬਣਾ ਰਵੇ ਤੇ ਸਾਨੂੰ ਸਾਰਿਆਂ ਨੂੰ ਦਰਸ਼ਨ ਇੱਥੇ ਮਿਲਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਮੇਲਾ ਗਰਾਊਂਡ ਦੇ ਵਿੱਚ ਲੱਗੇ ਧਰਨੇ ਨੂੰ ਕਿਸਾਨਾਂ ਨੇ ਚੁੱਕ ਲਿਆ ਹੈ, ਪਰ ਕਿਸਾਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਖੇਤੀ ਨੀਤੀ 'ਚ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਵੱਡਾ ਸੰਘਰਸ਼ ਕਰਨਗੇ।
ਪੰਜਾਬ ਸਰਕਾਰ ਨੂੰ ਪੱਚੀ ਦਿਨ ਦਾ ਸਮਾਂ ਦੇ ਕੇ ਕਿਸਾਨਾਂ ਨੇ ਪੰਜ ਦਿਨਾਂ ਬਾਅਦ ਚੰਡੀਗੜ੍ਹ ਵਾਲੇ ਧਰਨੇ ਦੀ ਸਮਾਪਤੀ ਦਾ ਐਲਾਨ ਕਰ ਦਿੱਤਾ ਤੇ ਆਪਣੇ ਘਰਾਂ ਵਾਲੇ ਪਾਸੇ ਨੂੰ ਚਾਲੇ ਪਾ ਦਿੱਤੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਮੇਲਾ ਗਰਾਊਂਡ ਦੇ ਵਿੱਚ ਇਜਾਜ਼ਤ ਤੋਂ ਬਾਅਦ ਇੱਕ ਸਤੰਬਰ ਨੂੰ ਮੋਰਚਾ ਲਗਾਇਆ ਸੀ ਤੇ ਫਿਰ ਦੋ ਤਰੀਕ ਨੂੰ ਖੇਤੀ ਨੀਤੀ ਸਣੇ ਆਪਣੀਆਂ ਮੰਗਾਂ ਨੂੰ ਲੈ ਕੇ ਸੈਕਟਰ ਚੌਂਤੀ ਤੋਂ ਲੈ ਕੇ ਮਟਕਾ ਚੌਕ ਤੱਕ ਮਾਰਚ ਵੀ ਕੱਢਿਆ ਤੇ ਫਿਰ ਵੀਰਵਾਰ ਨੂੰ ਮੁੱਖ ਮੰਤਰੀ ਨਾਲ ਹੋਈ ਦੋ ਘੰਟੇ ਦੀ ਮੀਟਿੰਗ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਆਸਵੰਦ ਨਜ਼ਰ ਆ ਰਹੇ ਨੇ।
ਉਹਦੇ 'ਚ ਅਸੀਂ ਇਹ ਤੱਥ ਕੱਢਿਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਣ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ੍ਹ ਮੀਟਿੰਗ ਹੋਈ ਹੈ, ਢਾਈ ਤਿੰਨ ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ?
ਕਿਸਾਨ ਆਗੂ ਸਰਕਾਰ ਦੇ ਨਾਲ ਹੋਈ ਮੀਟਿੰਗ ਤੋਂ ਬਾਅਦ ਆਪਣੇ ਮਕਸਦ 'ਚ ਕਾਮਯਾਬ ਰਹਿਣ ਦਾ ਜ਼ਿਕਰ ਤਾਂ ਕਰ ਰਹੇ ਨੇ, ਪਰ ਨਾਲ ਹੀ ਚੇਤਾਵਨੀ ਭਰੇ ਲਹਿਜ਼ੇ 'ਚ ਸਪਸ਼ਟ ਵੀ ਕਰ ਦਿੱਤਾ ਕਿ ਜੇਕਰ ਵਾਅਦੇ ਮੁਤਾਬਿਕ ਖੇਤੀ ਨੀਤੀ ਸਣੇ ਮੰਗਾਂ ਤੇ ਸਰਕਾਰ ਨੇ ਕਦਮ ਅੱਗੇ ਨਹੀਂ ਵਧਾਏ ਤਾਂ ਸੰਘਰਸ਼ ਇਸ ਵਾਰ ਤੋਂ ਵੀ ਜ਼ਿਆਦਾ ਤਿੱਖਾ ਉਲੀਕਿਆ ਜਾਵੇਗਾ।
ਇਹ ਸਾਡੀ ਇਹ ਮਜਬੂਰੀ ਬਣ ਗਈ ਵੀ ਤੀਹ ਤਰੀਕ ਤੱਕ ਅਸੀਂ ਸਰਕਾਰ ਦੇ ਉਸ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ ਤੀਹ ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ। ਹੁਣ ਵਾਪਸ।
ਡੇਢ ਦਹਾਕੇ ਬਾਅਦ ਚੰਡੀਗੜ੍ਹ ਦੀਆਂ ਸੜਕਾਂ ਤੇ ਕੋਈ ਧਰਨਾ ਪ੍ਰਦਰਸ਼ਨ ਇਸ ਤਰੀਕੇ ਨਾਲ ਹੁੰਦਾ ਹੋਇਆ ਨਜ਼ਰ ਆਇਆ ਸੀ, ਪਰ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਨਾਲ ਹੋਈ ਮੀਟਿੰਗ ਤੇ ਮੰਗਾਂ ਮੰਨਣ ਨੂੰ ਲੈ ਕੇ ਮਿਲੇ ਭਰੋਸੇ ਤੋਂ ਬਾਅਦ ਖੇਤੀ ਨੀਤੀ ਤੇ ਸਰਕਾਰ ਦਾ ਅਗਲਾ ਐਕਸ਼ਨ ਕੀ ਰਹਿੰਦਾ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, News eighteen Punjab.